ਮੈਂ ਆਵਾਂ ਇੱਧਰ ਨੂੰ। ਬਾਕੀ, ਬਾਕੀ, ਬਾਕੀ। ਸਾਰੇ ਪਿੱਛੇ ਹੋ ਜਾਓ ਜੀ, ਸਾਰੇ ਪਿੱਛੇ ਆ ਜਾਓ,
ਪਿੱਛੇ ਆ ਜਾਓ, ਪਿੱਛੇ ਆ ਜਾਓ। ਨਹੀਂ, ਸਾਰੇ ਪਿੱਛੇ ਆ ਜਾਓ।
ਸਾਰੇ ਪਿੱਛੇ ਕਰ।
ਮੇਰੇ ਭਾਈ, ਸਾਰੇ ਪਿੱਛੇ
2 ਮਿੰਟ ਰੁਕੋ ਜੀ, ਸਾਰੇ ਪਿੱਛੇ, 2 ਮਿੰਟ ਰੁਕੋ ਜੀ, ਤੁਹਾਨੂੰ ਬਾਅਦ ਚ ਕਰਾਂਗੇ। ਆਓ ਜੀ।
ਇਹਨਾਂ ਨੂੰ ਆਪ ਸਿਆਣਾ ਚਾਹੀਦਾ।
ਹਲੇ ਖੋਲ੍ਹ ਤੇ ਲੈਣ।
ਉਹ ਪਰਲਾ ਲੈ ਚੱਕ ਮੇਰਾ ਵੀ।
ਲਓ ਜੀ, ਮਰਿਆਦਾ।
ਆਓ ਜੀ, ਆਓ ਵਾਹਿਗੁਰੂ ਜੀ। ਅੱਗੇ ਜਾ ਲੈਣ ਦਿਓ।
ਲਓ ਜੀ, ਲਓ ਜੀ, ਸਾਈਡ ਤੇ।
ਫੋਨ ਸਾਈਡ ਤੇ ਜੋ, ਅੰਨਾ ਜਾ ਲੈਣ ਦਿਓ ਅੱਗੇ।
ਫੋਨ ਪਿੱਛੇ ਕਰ ਲਓ।
ਗੁਰਬਾਣੀ ਪ੍ਰਗਟ ਪਰ।
ਕਿਤਾਬ।
ਮਾਈ ਚਰਨ ਗੁਰ ਮੀਠੇ, ਵੱਡੇ ਭਾਗ ਦੇਵੈ ਪਰਮੇਸ਼ਰ, ਕੋਟ ਫਲਾਂ ਦਰਸ਼ਨ ਗੁਰ ਡੀਠੇ। ਗੁਰਬਾਣੀ ਦੀਆਂ ਪੰਕਤੀਆਂ, ਗੁਰਬਾਣੀ ਦੀਆਂ। ਨਹੀਂ, ਗੁਰਬਾਣੀ ਵੇਖੀ।
ਮਾੜੀ, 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 ਇੱਧਰ ਵੇਖ, ਇੱਧਰ ਵੇਖ, ਵੇਖ।
ਆ ਵੇਖ ਲਓ ਖਾਲਸਾ ਜੀ।
ਆ ਵੇਖ ਲਓ ਭਾਈ, ਆ ਨਿਤਨੇਮ ਸਾਹਿਬ।
ਆ ਚਲੋ, ਰੱਖੋ, ਰੱਖੋ।
ਤੂੰ ਥੱਲੇ ਆ ਜਾ।
ਆਨੰਦ ਸਾਹਿਬ ਦੀ ਬਾਣੀ ਦਾ ਸ਼ੌਕੀਨ। ਨਿਤਨੇਮ ਦਾ ਗੁਟਕਾ ਸਾਹਿਬ। ਸੁਖਮਨੀ ਸਾਹਿਬ।
ਮੈਂ ਗਲਤ ਨਹੀਂ ਕਹਿੰਦਾ ਪਿਆ ਸਾਹਿਬ, ਭਾਈ ਸਾਹਿਬ, ਮੈਂ ਗਲਤ ਨਹੀਂ ਕਹਿ ਰਿਹਾ। ਤੁਸੀਂ ਤਾਂ ਆਪ ਬੋਲ, ਮੈਂ ਕੌਣ ਹਾਂ?
ਇਹ ਵੇਖ ਲਓ ਰੱਖੇ ਕਿਹੜੇ ਤਰੀਕੇ ਨਾਲ, ਕਿਸ ਤਰ੍ਹਾਂ ਗੁਰਬਾਣੀ ਦਾ
ਸਤਿਕਾਰ।
ਸੁਖਮਨੀ ਸਾਹਿਬ ਦਾ ਵਿਖਾ ਦਿਓ।
ਸੁਖਮਨੀ ਸਾਹਿਬ ਦਾ ਗੁਟਕਾ ਸਾਹਿਬ। ਅਜੇ ਬੜਾ ਕੁਝ ਨਿਕਲੂਗਾ ਜੇ ਨਿਕਲਦਾ, ਨਿਕਲਦਾ।
ਹਾਂ। ਜੀਪੀਐਲ ਪੁੱਛੋ ਮੈਂ ਕੌਣ ਹਾਂ। ਕੋਈ ਗੱਲ ਨਹੀਂ, ਗੱਲ ਨਹੀਂ।
ਤੈਨੂੰ ਅਸੀਂ ਪੁੱਛਦੇ, ਤੈਨੂੰ ਠੀਕ ਬੈਠਾ।
ਇਹ ਫੋਟੋਆਂ ਦੂਸਰੀਆਂ।
ਲਿਆਓ ਜੀ, ਲਿਆਓ ਜੀ। ਤੇ ਰੱਖ ਦੋ ਵੇਖ ਨਾ ਖਾਣੀ ਨਾ।
ਨਹੀਂ, ਨਾਲ ਹੀ ਬਾਬਾ ਜੀ ਨੂੰ
ਇੱਥੇ ਰਹਿੰਦਾ ਆਪਾਂ ਵੀ ਆਏ
ਇੱਥੇ ਰਹਿੰਦੀ ਆ। ਇੱਥੇ ਆਉਂਦਾ ਕੀ ਫਾਇਦਾ ਹੈ?
ਇਹ ਸੋਨੇ ਘਰ ਖਾਣੀਆਂ ਵੇ ਆ।
ਨਹੀਂ, ਘਰ ਹੀ ਖੜਦੀਆਂ ਵਾ, ਮੰਨ ਲਓ ਘਰ ਹੀ ਹਿਰਦੇ ਰੂਪੀ ਘਰ ਹੀ ਖੜਦੀਆਂ।
ਚੱਲ ਚੱਲ।
ਸਾਰੇ ਵੇਖ ਲਓ, ਜਿਨ੍ਹਾਂ ਦਾ ਡੇਰਾ, ਜਿਨ੍ਹਾਂ ਦੇ ਨਾਂ ਤੇ ਡੇਰਾ ਮਹਾਂਪੁਰਖਾਂ ਦੇ, ਉਹਨਾਂ ਦੀ ਫੋਟੋ ਜੇ ਸੰਤ ਸੰਪੂਰਨ ਸਿੰਘ ਦਾ।
ਜਿਨ੍ਹਾਂ ਦਾ ਡੇਰਾ,
ਮਾਰ ਲਿਆ ਉਹ ਸਿੰਘ ਨੂੰ ਮਾਰ ਲਿਆ।
ਕੋਈ ਨਹੀਂ ਆ।
ਹਾਂ, ਪੀੜਾ ਸਾਹਿਬ।
ਥੱਲੇ ਗੱਦੀਆਂ।
ਪੀੜਾ।
ਲੋਟਾ।
ਜਿੰਨ ਕੱਢਣਾ।
ਲੋਟਾ, ਲੋਟਾ। ਆ ਤੂੰ ਬੱਤੀ ਸਮਝ ਇਹ ਢੱਕਣੇ ਦਾ।
ਆਪਾਂ ਸੰਚਾਲਕ ਬਣ ਕੇ ਬਹਿ ਜਾਈਏ, ਪਤਾ ਸਾਨੂੰ ਉਰੇ ਦਾ, ਹੁਣ ਸਾਨੂੰ ਕਾਨੂੰਨ ਦਾ ਪਤਾ ਹੀ ਨਹੀਂ।
ਪਤਾ
ਕਿਹੜਾ
ਉਹਨਾਂ ਦਾ ਸਰ ਮੁੱਦਾ ਬਣਦਾ ਇਹ ਆ ਕਿ ਉਹਨਾਂ ਨੂੰ ਪਤਾ, ਉਹ ਇੱਥੇ ਲਾਗੇ ਰਹਿੰਦੇ ਆ।
ਮੁੱਦਾ ਬਾਬਾ ਜੀ, ਮੁੱਦਾ ਤਾਂ ਬਣਦਾ ਵਾ ਜੇ ਅਸੀਂ ਰੌਲਾ ਪਾ ਕੇ ਖੱਪ ਪਾਈਏ।
ਉਹਨਾਂ ਦੀ ਜ਼ਿੰਮੇਵਾਰੀ ਨਹੀਂ ਬਣਦੀ?
ਅਸੀਂ ਤੇ ਕੋਈ ਖੱਪ ਹੀ ਨਹੀਂ ਪਾਉਂਦੇ।
ਅਸੀਂ ਤੇ ਕੋਸ਼ਿਸ਼
ਅਸੀਂ ਤੇ ਚੁੱਪ ਕਰਕੇ ਸਾਰਾ ਕੁਝ ਕਰਨਾ ਵੀ ਤੁਸੀਂ ਆਪਣੀ ਕਾਰਵਾਈ ਕਰੋ, ਅਸੀਂ ਆਪਣੀ ਕਾਰਵਾਈ ਕਰ ਲਈਏ।
ਇਹ ਤੇ ਲੰਮਾ ਕੰਮ ਇਹਨਾਂ ਨੇ ਭਾਊ ਮਾਲਕਾਂ ਨੇ ਕੀਤਾ।
ਬਾਬਾ ਜੀ, ਕਿਸੇ ਨੂੰ ਇਹਨਾਂ ਨੂੰ ਪੁੱਛੋ ਲਿਆ ਕੇ ਮੇਰੇ ਸਾਹਮਣੇ, ਕਿਸੇ ਨੂੰ ਮੂਲ ਮੰਤਰ ਵੀ ਆਉਂਦਾ?
ਉਹ ਚਲੋ, ਉਹ ਆਪਾਂ ਬਾਅਦ ਜਿਹੜਾ ਕਰਨਾ, ਆਪਾਂ ਕਾਰਵਾਈ ਕਰਨੀ ਦਾਰੇ ਚ ਆਪਾਂ ਉਹ ਕਰੀਏ ਜਿਹੜੇ ਕਰਨ ਵਾਲਾ ਕੰਮ।
ਜਿਹੜਾ ਕੰਮ
ਕਾਰਵਾਈ
ਆਪਾਂ ਤੇ ਕਾਰਵਾਈ ਜਿਹੜੀ ਤੁਹਾਡੀ ਦਰਖਾਸਤ ਉੱਤੇ ਕਰਨ
ਕੋਈ ਨਹੀਂ, ਫਿਰ ਟਕਸਾਲ ਹੋਏ ਉੱਥੇ ਟਕਸਾਲ ਚ ਉੱਥੇ ਲੈ ਜਾਂਦੇ, ਉੱਥੇ ਲੈ ਜਾਂਦੇ, ਕੋਈ ਗੱਲ ਨਹੀਂ, ਉੱਥੇ ਟਕਸਾਲ ਚ ਲੈ ਜਾਂਦੇ ਉਹ।
ਆਪਾਂ ਟਕਸਾਲ ਚ ਖੜਦੇ ਬਾਬਾ।
ਹਾਂ, ਦਮਦਮੀ ਟਕਸਾਲ ਚ ਲੈ ਜਾਂਦੇ।
ਸ਼੍ਰੋਮਣੀ ਕਮੇਟੀ ਦੇ ਦੇ ਵੇਖ ਲਿਆ ਸੀ ਸ਼੍ਰੋਮਣੀ ਕਮੇਟੀ ਨੂੰ ਸਾਰਾ ਕੁਝ।
ਠੀਕ ਹੈ, ਕੋਈ ਗੱਲ ਨਹੀਂ, ਜੇ ਉਹਨਾਂ ਨੇ ਕੋਈ ਗੱਲ ਕਰਨੀ, ਰੋਕਣਾ ਵਾ, ਕੋਈ ਗੱਲ ਕਰਨੀ ਹੈ ਤੇ ਆਣ ਕੇ ਕਰ ਲੈਣ, ਸਾਨੂੰ ਸਵਾਲ ਜਵਾਬ ਕਰ ਲੈਣ, ਅਸੀਂ ਤੇ ਕਰਨੇ ਆ।
ਗਾਂਹ ਨਾਲੇ ਬਾਹਰ ਨਿਕਲ ਕੇ ਆਉਣ।
ਕਿਉਂਕਿ ਉਹਨਾਂ ਨੂੰ ਤੇ ਇਹ ਬੜਾ ਵੱਡਾ ਸਵਾਲ ਆ ਵੀ ਉਹਨਾਂ ਦੇ ਇੱਕ ਹਿਸਾਬ ਨਾਲ ਲਾਗੇ ਸਿਰਹਾਣੇ ਥੱਲੇ ਆਹ ਕੰਮ ਹੋ ਗਿਆ ਤੇ ਉਹਨਾਂ ਨੇ ਧਿਆਨ ਨਹੀਂ ਦਿੱਤਾ ਤੇ। ਆਹੋ, ਦਮਦਮੀ ਟਕਸਾਲ ਦੇ ਉੱਤੇ ਲੈ ਜਾਂਦੇ।
ਉਹਨੇ ਵੇਚ ਕੇ ਤੇ ਇੱਥੇ ਜਗ੍ਹਾ ਲਈ, ਥੋੜ੍ਹੀ ਜਿਹੀ ਜਗ੍ਹਾ ਲੈ ਕੇ ਤੇ ਜਿਹੜੀਆਂ ਪੋਥੀਆਂ, ਜੋ ਸਮੱਗਰੀ ਸੀ ਸੰਤ ਸੰਪੂਰਨ ਸਿੰਘ ਹੋਣਾਂ ਵੱਲੋਂ ਸੰਗਤਾਂ ਦੇ ਭੇਟ ਕਰਨ ਲਈ ਲਿਖੀ, ਉਹ ਸਾਰੀ ਸਮੱਗਰੀ ਜਿਹੜੀ ਆ ਇੱਥੇ ਇੱਕ ਅਲਮਾਰੀ ਦੇ ਵਿੱਚ ਆ, ਉਦੋਂ ਤੋਂ ਲੈ ਕੇ ਤੇ ਹੁਣ ਤੱਕ ਉਹਨੇ ਰੱਖੀ ਆ, 1988 ਤੋਂ ਲੈ ਕੇ ਹੀ। ਉਹਨਾਂ ਦਾ ਜੀਵਨ ਆਪਣਾ, ਉਹਨਾਂ ਦੀਆਂ ਆਪਣੀਆਂ ਹੱਥ ਲਿਖਤ ਜਿਹੜੀਆਂ ਵਸਤੂਆਂ ਸੀ, ਜੋ ਗੁਰਬਾਣੀ ਦੀਆਂ ਪੋਥੀਆਂ, ਉਹ ਉਸੇ ਤਰ੍ਹਾਂ ਸਾਨੂੰ ਮਿਲਣੀਆਂ ਜਿਨ੍ਹਾਂ ਨੂੰ ਸਿਉਂਕ ਲੱਗੀ ਆ। ਇਹੋ ਜਿਹਾ ਨਿਰਾਦਰ ਕਰਨ ਵਾਲੇ ਵਿਅਕਤੀਆਂ ਨੂੰ ਕਦੀ ਵੀ ਬਖਸ਼ਿਆ ਨਹੀਂ। ਪਹਿਲਾਂ ਤਾਂ ਪ੍ਰਸ਼ਾਸਨ ਦੀ ਕਾਰਵਾਈ ਜ਼ਰੂਰੀ ਹੈ ਇਹਦੇ ਤੇ, ਪ੍ਰਸ਼ਾਸਨ ਧਿਆਨ 'ਚ ਆਪਣੇ 'ਚ ਲਿਆਵੇ ਤੇ ਕਾਰਵਾਈ ਕਰੇ।
ਸਰ, ਅੱਜ ਕੀ ਹੋਇਆ ਜੀ ਇੱਥੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਲਾਗੇ ਜੋ ਕਹਿ ਸਕਦੇ ਜਥੇਬੰਦੀਆਂ ਇੱਥੇ ਪਹੁੰਚੇ ਨੇ, ਬੇਅਦਬੀਆਂ ਦਾ ਮਾਮਲਾ ਸਾਹਮਣੇ ਆਇਆ ਹੈ।
ਸਾਨੂੰ ਇੱਕ ਕੰਪਲੇਂਟ ਮਿਲੀ ਸੀਗੀ ਉਦੋਂ ਅਸੀਂ ਦੇਖਦੇ ਹੋਏ ਮੈਂ, SHO C division Neeraj, ਅਸੀਂ ਇਕੱਠੇ ਇਹ ਮਾਰਕੀਟ ਦੇ ਵਿੱਚ ਆਏ ਆ। ਇੱਥੇ ਇੱਕ ਦੁਕਾਨ ਸੀਗੀ, ਦੁਕਾਨ ਦੇ ਓਨਰ ਨੂੰ ਬੁਲਾਇਆ ਅਸੀਂ, ਤਾਲਾ ਤੜਵਾ ਕੇ, ਤਾਲਾ ਉਹਨੂੰ ਓਪਨ ਕਰਵਾ ਕੇ ਬੜੀ ਮਰਿਆਦਾ ਦੇ ਨਾਲ ਸਿੰਘ ਸਾਹਿਬਾਨਾਂ ਨੇ ਆਪਣਾ ਉਹ ਚੈੱਕ ਕੀਤਾ ਆ। ਉਹਦੇ ਵਿੱਚ ਥੋੜੇ ਮਤਲਬ ਉਹਦੇ ਵਿੱਚ ਸਾਨੂੰ ਮਤਲਬ ਇਹਨਾਂ ਨੂੰ ਮਹਾਰਾਜ ਦੇ ਗੁਟਕਾ ਸਾਹਿਬ ਮਿਲੇ ਨੇ। ਜੋ ਅਗਲੀ ਕਾਨੂੰਨੀ ਕਾਰਵਾਈ ਹੈ ਉਹ ਕੀਤੀ ਜਾ ਰਹੀ ਹੈ।
ਸਰ, ਕੀ ਕਿਹੜਾ ਵਿਅਕਤੀ ਹੈਗਾ, ਕਾਹਦਾ ਕੰਮ ਕਰਦਾ ਸੀਗਾ?
ਹਾਂਜੀ, ਉਹ ਵੈਰੀਫਾਈ ਕਰ ਰਹੇ, ਉਹ ਵੈਰੀਫਾਈ ਕਰ ਰਹੇ ਨੇ। ਜਦੋਂ ਦੁਕਾਨ ਦਾ ਓਨਰ ਆਇਆ, ਅਸੀਂ ਵੈਰੀਫਾਈ ਕਰ ਰਹੇ।
ਕਿੰਨੇ ਗੁਟਕਾ ਸਾਹਿਬ ਮਿਲੇ ਨੇ?
ਹਲੇ ਉਹਦੀ ਚੱਲਣ ਡਿਆ, ਹਲੇ ਗਿਣਤੀ ਚੱਲਣ ਡਈ ਹੈ ਮਹਾਰਾਜ ਦੀ।
ਤਾਂ ਕਿਹੜੀ ਕਾਰਵਾਈ ਕੀਤੀ ਜਾਏਗੀ ਇਸ ਵਿਅਕਤੀ ਦੇ?
ਅਸੀਂ ਦੇਖੋ ਜੀ, ਉਹ ਇਹਨਾਂ ਦਾ ਹੁਕਮ ਅੱਗੇ ਅਸੀਂ ਪ੍ਰਵਾਨ ਕਰਾਂਗੇ, ਅਗਲੇ ਸੀਨੀਅਰ ਅਫਸਰਾਂ ਨਾਲ ਡਿਸਕਸ ਕਰਕੇ ਉਸ ਤੋਂ ਬਾਅਦ ਕਾਨੂੰਨੀ ਕਾਰਵਾਈ ਕਰਾਂਗੇ। Thank you.